ਜਿੰਨਾ ਅਸੀਂ ਕੁਦਰਤ ਤੋਂ ਦੂਰ ਜਾਂਦੇ ਹਾਂ, ਓਨਾ ਅਸੀਂ ਬਿਮਾਰੀ ਦੇ ਨੇੜੇ ਆਉਂਦੇ ਹਾਂ।
ਕੀ ਤੁਸੀਂ ਵੀ ਅਹ, ਦਵਾਈਆਂ ਖਾ ਕੇ ਪਰੇਸ਼ਾਨ ਹੋ?
ਅਸੀਂ ਆਪਣੇ ਆਪ ਨੂੰ ਕੁਦਰਤ ਦੇ ਨੇੜੇ ਰੱਖੀਏ, ਕੁਦਰਤ ਦੇ ਨਿਯਮਾਂ ਦੀ ਪਾਲਣਾ ਕਰੀਏ ਔਰ ਆਪਣੀ ਜੀਵਨ ਸ਼ੈਲੀ ਨੂੰ ਅਸੀਂ ਕੁਦਰਤੀ ਤਰੀਕੇ ਨਾਲ ਜੀਏ।
ਜਾਂਦਾ। ਸੋ ਅੱਜ ਪਹੁੰਚੇ ਹਾਂ ਨਵ ਕਿਰਨ ਮੈਗਨੈਟਿਕ ਕਲੀਨਿਕ। ਮੈਗਨੈਟਿਕ ਦੁਆਰਾ ਜਿਹੜਾ ਕਿ ਚੁੰਬਕੀ ਇਲਾਜ ਦੁਆਰਾ ਕਿਸ ਤਰੀਕੇ ਨਾਲ ਕੀਤਾ ਜਾਂਦਾ?
ਹਰ ਇੱਕ ਦੀ ਬਾਡੀ ਦੇ ਵਿੱਚ ਕੈਂਸਰ ਸੈੱਲ ਹੁੰਦੇ ਨੇ, ਪਰ ਉਹ ਡਿਟੈਕਟੇਬਲ ਮੋਡ ਤੋਂ ਨੀਚੇ ਹੁੰਦੇ ਨੇ।
ਸਰਵਾਈਕਲ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ ਤੁਹਾਨੂੰ ਵੀ ਲੈ ਕੀ ਕਾਰਨ ਮੰਨਦੇ ਹੋ ਜਿਹੜਾ ਸਰਵਾਈਕਲ?
ਕਿ ਬਿਨਾਂ ਦਵਾਈ ਤੋਂ, ਬਿਨਾਂ ਕਿਸੇ ਚੀਰ ਫਾੜ ਤੋਂ ਸਾਡੇ ਕਲੀਨਿਕ ਤੇ ਸਰਵਾਈਕਲ ਦਾ, ਲੋਅਰ ਬੈਕ ਦਾ ਸਫਲ ਇਲਾਜ ਹੈ।
ਕੀ ਤੁਸੀਂ ਵੀ ਅਹ, ਦਵਾਈਆਂ ਖਾ ਕੇ ਪਰੇਸ਼ਾਨ ਹੋ ਜਾਂ ਤੁਸੀਂ ਵੀ ਹਸਪੀਟਲ ਦੇ ਚੱਕਰ ਕੱਟ-ਕੱਟ ਕੇ ਪਰੇਸ਼ਾਨ ਹੁੰਦੇ ਹੋ? ਬਿਮਾਰੀਆਂ ਦਾ ਨਹੀਂ ਪਤਾ ਲੱਗਦਾ, ਪਰ ਹਰੇਕ ਬਿਮਾਰੀ ਦੇ ਇਲਾਜ ਲਈ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ, ਹਸਪੀਟਲਾਂ ਦੇ ਵਿੱਚ ਪਹੁੰਚਿਆ ਜਾਂਦਾ ਹੈ। ਪਰ ਉੱਥੇ ਹੀ ਕਿਤੇ ਨਾ ਕਿਤੇ ਇੱਕ ਇੱਕ ਐਸਾ ਯੁੱਗ ਹੈ ਹੁਣ, ਆਧੁਨਿਕ ਯੁੱਗ, ਜਿੱਥੇ ਮੈਗਨੈਟਿਕ ਦੁਆਰਾ ਜਿਹੜਾ ਇਲਾਜ ਕੀਤਾ ਜਾਂਦਾ। ਸੋ ਅੱਜ ਪਹੁੰਚੇ ਹਾਂ ਨਵ ਕਿਰਨ ਮੈਗਨੈਟਿਕ ਕਲੀਨਿਕ, ਜਿੱਥੇ ਡਾਕਟਰ ਕਮਲਜੀਤ ਸਿੰਘ ਜੀ ਮੌਜੂਦ ਹੈ। ਆਪਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਬਿਮਾਰੀ ਦਾ ਪਤਾ ਕਿਸ ਤਰੀਕੇ ਨਾਲ ਲਗਾਇਆ ਜਾਂਦਾ ਹੈ ਔਰ ਕਿਹੜੀ ਕਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਵਰਨਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਪੈਸ਼ਲ ਟਾਈਮ ਕੱਢ ਕੇ ਅਹ, ਸਾਡੇ ਇੱਥੇ ਕਲੀਨਿਕ ਤੇ ਪਹੁੰਚੇ ਹੋ, ਤਾਂ ਕਿ ਅਹ, ਤੁਹਾਡੇ ਇੰਟਰਵਿਊ ਦੇ ਸਦਕਾ ਤੁਹਾਡੇ ਜਿਹੜੇ ਵਿਊਅਰਸ ਨੇ, ਉਹਨਾਂ ਦਾ ਭਲਾ ਹੋ ਸਕੇ।
ਅਹ ਡਾਕਟਰ ਸਾਹਿਬ, ਪਹਿਲਾਂ ਤਾਂ ਕੀ ਕਹਿਣਾ ਚਾਹੋਗੇ, ਨਵ ਕਿਰਨ ਮੈਗਨੈਟਿਕ ਕਲੀਨਿਕ ਮੈਗਨੈਟਿਕ ਦੁਆਰਾ ਜਿਹੜਾ ਕਿ ਚੁੰਬਕੀ ਇਲਾਜ ਦੁਆਰਾ ਕਿਸ ਤਰੀਕੇ ਨਾਲ ਕੀਤਾ ਜਾਂਦਾ?
ਦੇਖੋ ਜੀ, ਆਪਾਂ ਗੱਲ ਕਰਦੇ ਹਾਂ ਮੈਡੀਸਨ ਦੀ। ਮੈਡੀਸਨ ਅਗਰ ਆਪਾਂ ਡਿਕਸ਼ਨਰੀ ਮੀਨਿੰਗ ਦੇਖਿਆ ਜਾਵੇ, ਮੈਡੀਸਨ ਦਾ ਮਤਲਬ ਇਹ ਹੁੰਦਾ ਹੈ ਕਿ ਕੋਈ ਵੀ ਉਹ ਸਾਇੰਸ ਜਿਹੜੀ ਤੁਹਾਨੂੰ ਤੁਹਾਡੀ ਤਕਲੀਫ ਤੋਂ ਰਾਹਤ ਦਿੰਦੀ ਹੈ, ਉਹ ਮੈਡੀਸਨ ਹੈ। ਤੇ ਇੱਥੇ ਆਪਾਂ ਇਲਾਜ ਕਰਦੇ ਹਾਂ ਆਲਟਰਨੇਟ ਥੈਰੇਪੀਜ਼।
ਜੀ।
ਆਲਟਰਨੇਟ ਥੈਰੇਪੀ ਦੇ ਵਿੱਚ ਆਉਂਦਾ ਹੈ acupressure, magnetotherapy, A F T, cold laser, foot detox ਔਰ ਹੋਰ ਕਈ ਅਹ, ਪ੍ਰਣਾਲੀਆਂ ਜਿਹੜੀ ਅਸੀਂ ਇੱਥੇ ਯੂਜ਼ ਕਰਦੇ ਹਾਂ, ਤਾਂ ਕਿ ਸਾਡੇ ਮਰੀਜ਼ ਜਲਦੀ ਤੋਂ ਜਲਦੀ ਇੱਕ ਅੱਛੀ ਸਿਹਤ ਦਾ ਆਨੰਦ ਮਾਣ ਸਕਣ।
ਡਾਕਟਰ ਸਾਹਿਬ, ਕਿਸ ਤਰੀਕੇ ਨਾਲ ਜਿਹੜਾ ਕਿ ਜਿਸ ਤਰ੍ਹਾਂ ਚੁੰਬਕੀ ਇਲਾਜ ਤੁਸੀਂ ਕਰਦੇ ਹੋ, ਕਿਸ ਤਰੀਕੇ ਨਾਲ ਜਿਹੜੀਆਂ ਕਿ ਮਤਲਬ ਰੇਖਾਵਾਂ ਦੁਆਰਾ ਜਾਂ ਹੱਥਾਂ ਦੁਆਰਾ ਪਤਾ ਲੱਗ ਰਿਹਾ ਵਾ ਕਿ ਇਹ ਬਿਮਾਰੀ ਕਿਸ ਤਰੀਕੇ ਨਾਲ ਜਿਹੜਾ ਇਨਸਾਨ ਜੂਝ ਰਿਹਾ?
ਦੇਖੋ, ਐਕੂਪ੍ਰੈਸ਼ਰ ਦੇ ਹਿਸਾਬ ਨਾਲ ਸਾਡੇ ਸਾਰੇ ਆਰਗਨ ਸਾਡੇ ਹੱਥਾਂ ਤੇ ਪੈਰਾਂ ਤੇ ਰਿਫਲੈਕਟ ਕਰਦੇ ਨੇ।
ਜੀ।
ਔਰ ਐਕੂਪ੍ਰੈਸ਼ਰ ਅੱਜ ਤੋਂ ਛੇ ਹਜ਼ਾਰ ਸਾਲ ਪਹਿਲਾਂ ਆਪਣੇ ਭਾਰਤ ਵਿੱਚ ਪ੍ਰਚਲਿਤ ਸੀ, ਪਰ ਭਾਰਤ ਦੇ ਉੱਤੇ ਬਾਹਰੀ ਸ਼ਾਸਕਾਂ ਨੇ ਰਾਜ ਕੀਤਾ ਤੇ ਇਹਨੂੰ ਜ਼ਿਆਦਾ ਪ੍ਰਫੁੱਲਤਾ ਨਹੀਂ ਮਿਲੀ।
ਜੀ।
ਇੱਥੋਂ ਇੱਕ ਤਰ੍ਹਾਂ ਦਾ ਇਹ ਖਤਮ ਹੀ ਹੋ ਚੁੱਕਿਆ ਸੀ। ਤੇ ਇੱਥੋਂ ਜਿਹੜੇ ਬੁੱਧਿਸਟ ਮੌਂਕ ਸੀ, ਭਿਕਸ਼ੂ, ਉਹ ਇਸ ਕਲਾ ਨੂੰ ਸ਼੍ਰੀਲੰਕਾ ਲੈ ਗਏ। ਸ਼੍ਰੀਲੰਕਾ ਤੋਂ ਇਹ ਚਾਈਨਾ, ਥਾਈਲੈਂਡ, ਕੋਰੀਆ, ਜਾਪਾਨ ਤੇ ਸੋਲ੍ਹਵੀਂ ਸਦੀ ਦੇ ਆਰੰਭ ਦੇ ਵਿੱਚ ਰੈੱਡ ਇੰਡੀਅਨ ਇਸ ਨੂੰ ਯੂ ਐਸ ਏ ਲੈ ਕੇ ਆਏ।
ਜੀ।
ਆਪਣੇ ਸਾਰੇ ਜਿੰਨੇ ਵੀ ਰਿਫਲੈਕਸ ਪੁਆਇੰਟ ਨੇ ਆਰਗਨਸ ਦੇ, ਉਹ ਆਪਣੇ ਹੱਥਾਂ ਤੇ ਪੈਰਾਂ ਤੇ ਰਿਫਲੈਕਟ ਕੀਤੇ ਗਏ ਨੇ। ਐਕੂਪ੍ਰੈਸ਼ਰ ਤਿੰਨ ਤਰੀਕੇ ਨਾਲ ਕੰਮ ਕਰਦਾ ਹੈ। ਅਸੀਂ ਪੁਆਇੰਟ ਪ੍ਰੈਸ ਕਰਕੇ ਜਾਣ ਜਾਂਦੇ ਹਾਂ ਕਿ ਬ- ਸਰੀਰ ਵਿੱਚ ਬਿਮਾਰੀ ਕੀ ਹੈ।
ਜੀ।
ਫਿਰ ਉਸ ਨੂੰ ਅਸੀਂ ਰੈਗੂਲਰ ਪ੍ਰੈਸ਼ਰ ਦਿੰਦੇ ਹਾਂ ਕਿਉਰ ਕਰਨ ਵਾਸਤੇ। ਉਸ ਤੋਂ ਬਾਅਦ ਅਸੀਂ ਆਪਣੇ ਪੇਸ਼ੈਂਟ ਨੂੰ ਜਾਣਕਾਰੀ ਦਿੰਦੇ ਹਾਂ ਕਿ ਇਸ ਨੂੰ ਪ੍ਰੀਵੈਂਟ ਕਿੱਦਾਂ ਕਰਨਾ ਹੈ ਤੇ ਇਸ ਬਿਮਾਰੀ ਤੋਂ ਬਚਾਅ ਕਿੱਦਾਂ ਰੱਖਣਾ ਹੈ ਵੀ ਤਾਂ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਤੰਦਰੁਸਤ ਹੀ ਰਹੋ।
ਕੀ ਕਾਰਨ ਮੰਨਦੇ ਹੋ ਬਿਮਾਰੀਆਂ ਨੂੰ?
ਜਿੰਨਾ ਅਸੀਂ ਕੁਦਰਤ ਤੋਂ ਦੂਰ ਜਾਂਦੇ ਹਾਂ, ਓਨਾ ਅਸੀਂ ਬਿਮਾਰੀ ਦੇ ਨੇੜੇ ਆਉਂਦੇ
ਜੀ।
ਹਾਂ। ਅਸੀਂ ਆਪਣੇ ਆਪ ਨੂੰ ਕੁਦਰਤ ਦੇ ਨੇੜੇ ਰੱਖੀਏ, ਕੁਦਰਤ ਦੇ ਨਿਯਮਾਂ ਦੀ ਪਾਲਣਾ ਕਰੀਏ ਔਰ ਆਪਣੀ ਜੀਵਨ ਸ਼ੈਲੀ ਨੂੰ ਅਸੀਂ ਕੁਦਰਤੀ ਤਰੀਕੇ ਨਾਲ ਜੀਏ।
ਹੂੰ। ਹੂੰ।
ਅੱਜ ਕੱਲ੍ਹ ਦੇਖਣ ਚ ਆਇਆ ਹੈ ਕਿ ਅਸੀਂ ਕੁਦਰਤ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ, ਜੋ ਕਿ ਸਾਡੀ ਬਿਮਾਰੀਆਂ ਦਾ ਕਾਰਨ ਬਣਦਾ ਹੈ।
ਜੀ। ਹੂੰ।
ਸਾਡਾ ਖਾਣ ਪੀਣ, ਸਾਡਾ ਰਹਿਣ ਸਹਿਣ, ਸਾਡਾ ਸੌਣ, ਇਹ ਸਭ ਡਿਸਟਰਬ ਹੋਇਆ ਹੋਇਆ ਹੈ।
ਹੂੰ।
ਖਾਣ ਦਾ ਕੋਈ ਸਾਡਾ ਕੋਈ ਜ਼ਿਆਦਾ ਵਧੀਆ ਤਰੀਕਾ ਨਹੀਂ ਹੈ।
ਜੀ।
ਈਵਨ ਗੁਰਬਾਣੀ 'ਚ ਵੀ ਸਾਨੂੰ ਸੁਨੇਹਾ ਮਿਲਦਾ ਹੈ ਕਿ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧਿਆਂ ਤਨ ਪੀੜੀਏ ਮਨ ਵਿੱਚ ਚਲੇ ਵਿਕਾਰ।
ਹੂੰ। ਜੀ।
ਮੈਂ ਕਿ ਤੁਸੀਂ ਦੇਖੋਗੇ ਦੁਨੀਆ ਦੇ ਵਿੱਚ ਕਦੇ ਕੋਈ ਇਹੋ ਜਿਹਾ ਲੋਕ ਨਹੀਂ ਹੋਣਗੇ ਜਿਹੜੇ ਭੁੱਖ ਨਾਲ ਮਰੇ ਹੋਣਗੇ ਜਾਂ ਭੁੱਖ ਨਾਲ ਬਿਮਾਰ ਹੋਏ ਹੋਣਗੇ।
ਹੂੰ।
ਉਹ ਲੋਕ ਜ਼ਰੂਰ ਨੇ ਜਿਹੜੇ ਜ਼ਿਆਦਾ ਖਾਣ ਨਾਲ ਬਿਮਾਰ ਹੋ ਰਹੇ ਨੇ।
ਜੀ।
ਸੋ ਤੁਹਾਡਾ ਭੋਜਨ ਹੀ ਤੁਹਾਡੇ ਵਾਸਤੇ ਇੱਕ ਦਵਾਈ ਦਾ ਕੰਮ ਕਰਨਾ ਚਾਹੀਦਾ ਹੈ। ਮੈਂ ਆਪਣੇ ਪੇਸ਼ੈਂਟ ਨੂੰ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਕਿ ਤੁਸੀਂ, ਮੈਂ ਤੁਹਾਨੂੰ ਤਿੰਨ ਮੈਡੀਸਨ ਰਿਕਮੈਂਡ ਕਰਾਂਗਾ। ਪਹਿਲੀ ਮੈਡੀਸਨ ਹੈ ਟਾਈਮ ਐਜ਼ ਮੈਡੀਸਨ, ਕਿ ਸਮੇਂ ਦੇ ਸਮੇਂ ਦੀ ਕਦਰ ਕਰਦੇ ਹੋਏ ਤੁਸੀਂ ਆਪਣੇ ਜੀਵਨ ਸ਼ੈਲੀ ਨੂੰ ਅਪਣਾਓ।
ਹੂੰ।
ਪਹਿਲਾ ਹੈ ਕਿ ਸਵੇਰੇ ਅੱਠ ਵਜੇ ਤੋਂ ਲੈ ਕੇ ਅਹ, ਸਵੇਰੇ ਛੇ ਵਜੇ ਦੇ ਵਿੱਚ ਜੋ ਮਰਜ਼ੀ ਖਾਓ।
ਜੀ। ਜੀ।
ਅੱਠ ਵਜੇ ਤੋਂ ਪਹਿਲਾਂ ਨਾ ਖਾਓ ਤੇ ਰਾਤੀ ਛੇ ਵਜੇ ਤੋਂ ਬਾਅਦ ਨਾ ਖਾਓ।
ਹੂੰ।
ਰਾਤ ਨੂੰ ਨੌ ਵਜੇ ਸਾਡਾ ਲਿਵਰ, ਨੌ ਤੋਂ ਗਿਆਰਾਂ ਵਜੇ ਦੇ ਵਿੱਚ ਸਾਡਾ ਲਿਵਰ ਡੀਟੌਕਸ ਕਰਦਾ ਹੈ। ਉਸ ਵੇਲੇ ਤੁਸੀਂ ਕੋਈ ਅੱਛੀ ਮਿਊਜ਼ਿਕ ਸੁਣਦੇ ਹੋਵੋ, ਕੋਈ ਅੱਛੀ ਕਿਤਾਬ ਪੜ੍ਹਦੇ ਹੋਵੋ, ਕੋਈ ਲੜਾਈ ਝਗੜੇ ਵਾਲੇ ਸੀਰੀਅਲ ਨਾ ਦੇਖਦੇ ਹੋਵੋ, ਤਾਂ ਉਹਦੀ ਪ੍ਰੋਸੈਸ ਠੀਕ ਹੋਏਗੀ। ਗਿਆਰਾਂ ਤੋਂ ਲੈ ਕੇ ਇੱਕ ਵਜੇ ਤੱਕ ਸਾਡੀ ਕੋਲਨ ਡੀਟੌਕਸ ਕਰਦੀ ਹੈ, ਸਾਨੂੰ ਗਹਿਰੀ ਨੀਂਦ 'ਚ ਹੋਣਾ ਚਾਹੀਦਾ ਹੈ। ਇੱਕ ਤੋਂ ਲੈ ਕੇ ਤਿੰਨ ਵਜੇ ਤੱਕ ਸਾਡਾ ਪਿੱਤਾ ਡੀਟੌਕਸ ਕਰਦਾ ਹੈ, ਸਾਨੂੰ ਗਹਿਰੀ ਨੀਂਦ 'ਚ ਹੋਣਾ ਚਾਹੀਦਾ ਹੈ।
ਹੂੰ।
ਤਿੰਨ ਤੋਂ ਪੰਜ ਦੇ ਵਿੱਚ ਜਿਹੜੇ ਲੋਕਾਂ ਨੂੰ ਅਸਥਮੇ ਦੀ ਪ੍ਰੋਬਲਮ ਹੈ, ਉਹਨਾਂ ਨੂੰ ਉਸ ਵੇਲੇ ਅਟੈਕ ਆਉਂਦਾ ਹੈ। ਉਹ ਤੁਹਾਡੀ ਇੱਕ ਨੈਚੁਰਲ ਪ੍ਰੋਸੈਸ ਹੈ, ਡੀਟੌਕਸ ਹੋ ਰਹੇ ਹੋ, ਉਹਨਾਂ ਨੂੰ ਕੋਈ ਮੈਡੀਸਨ ਦੇ ਕੇ ਇੰਟਰਫੀਅਰ ਨਾ ਕਰੋ।
ਹੂੰ।
ਪੰਜ ਤੋਂ ਸੱਤ ਦੇ ਵਿੱਚ ਤੁਹਾਡਾ ਪੇਟ ਕੁਦਰਤੀ ਤਰੀਕੇ ਨਾਲ ਸਾਫ਼ ਹੋਣਾ ਚਾਹੀਦਾ ਹੈ।
ਜੀ।
ਸੱਤ ਤੋਂ ਨੌ ਦੇ ਵਿੱਚ ਤੁਸੀਂ ਆਪਣੀ ਬ੍ਰੇਕਫਾਸਟ ਕਰ ਲਓ ਔਰ ਤੁਸੀਂ ਦੇਖੋਗੇ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹੋਗੇ।
ਹੂੰ। ਜੀ।
ਦੂਸਰਾ ਹੈ ਫੂਡ ਐਜ਼ ਮੈਡੀਸਨ। ਆਪਣੇ ਖਾਣੇ ਨੂੰ ਵੀ ਮੈਡੀਸਨ ਦੇ ਤੌਰ ਤੇ ਵਰਤੋ।
ਜੀ।
ਆਪਣੇ ਥਾਈਲੈਂਡ ਦੇ, ਆਪਣੇ ਇੱਥੇ ਜੀ ਜਾਪਾਨ ਦੇ ਵਿੱਚ ਇੱਕ ਸ਼ਹਿਰ ਹੈ ਓਕੀਨਾਵਾ, ਉੱਥੋਂ ਦੇ ਲੋਕ ਸਭ ਤੋਂ ਜ਼ਿਆਦਾ ਤੰਦਰੁਸਤ ਮੰਨੇ ਜਾਂਦੇ ਨੇ।
ਜੀ।
ਉਹ ਲੋਕ ਅੱਸੀ ਨੱਬੇ ਦੀ, ਅੱਸੀ ਵੀਹ ਦੀ ਰੇਸ਼ੋ ਯੂਜ਼ ਕਰਦੇ ਨੇ। ਜੋ ਵੀ ਖਾਣਾ ਉਹਨਾਂ ਦੀ ਪਲੇਟ 'ਚ ਆਉਂਦਾ ਹੈ, ਵੀਹ ਪਰਸੈਂਟ ਖਾਣਾ ਸੁੱਚਾ ਵਾਪਸ ਮੋੜ ਦਿੰਦੇ ਨੇ।
ਜੀ।
ਅਸੀਂ ਕੀ ਹੈ ਕਿ ਸਾਡਾ ਪੇਟ ਭਰ ਜਾਂਦਾ ਹੈ, ਸਾਡੀ ਨੀਅਤ ਨਹੀਂ ਭਰਦੀ, ਸਾਡੀਆਂ ਅੱਖਾਂ ਨਹੀਂ ਭਰਦੀਆਂ, ਦਿਲ ਨਹੀਂ ਭਰਦਾ, ਅਸੀਂ ਖਾਈ ਜਾਂਦੇ ਹਾਂ। ਓਵਰ ਈਟਿੰਗ ਕਰਕੇ ਸਾਨੂੰ ਜ਼ਿਆਦਾ ਤਕਲੀਫ ਹੁੰਦੀ ਹੈ।
ਹੂੰ
ਤੇ ਇਸ ਕਰਕੇ ਅਹ, ਤੁਸੀਂ ਇਸ ਗੱਲ ਦਾ ਖਾਸ ਖਿਆਲ ਰੱਖੋ। ਦੂਸਰਾ, ਜਿੰਨਾ ਤੁਹਾਡਾ ਵਜਨ ਹੈ, ਉਹਨੂੰ ਦਸ ਨਾਲ ਗੁਣਾ ਕਰਕੇ ਓਨੇ ਗ੍ਰਾਮ ਤੁਸੀਂ ਫਰੂਟ ਖਾਣੇ ਚਾਹੀਦੇ ਨੇ।
ਜੀ ਜੀ
ਔਰ ਜਦੋਂ ਤੁਸੀਂ ਰੋਟੀ ਖਾਂਦੇ ਹੋ ਦੁਪਹਿਰ ਦੀ ਜਾਂ ਸ਼ਾਮ ਦੀ, ਤਾਂ ਜਿੰਨਾ ਤੁਹਾਡਾ ਵਜਨ ਹੈ ਉਹਨੂੰ ਪੰਜ ਨਾਲ ਗੁਣਾ ਕਰੋ। ਮੰਨ ਲਓ ਤੁਹਾਡਾ ਵਜਨ ਸੱਤਰ ਕਿਲੋ ਹੈ, ਸੱਤਰ ਗੁਣਾ ਪੰਜ ਤਾਂ ਤਿੰਨ ਸੌ ਪੰਜਾਹ ਗ੍ਰਾਮ ਤੁਸੀਂ ਸਲਾਦ ਖਾਣਾ ਹੈ।
ਹੂੰ
ਉਹ ਤੋਂ ਬਾਅਦ ਤੁਸੀਂ ਰੋਟੀ ਖਾਣੀ ਹੈ। ਜਦੋਂ ਤੁਸੀਂ ਇੱਦਾਂ ਸਲਾਦ ਖਾਂਦੇ ਹੋ ਤਿੰਨ ਸੌ ਪੰਜਾਹ ਗ੍ਰਾਮ, ਤਾਂ ਉਹ ਤੁਹਾਡੇ ਵਾਸਤੇ ਇੱਕ ਮੈਡੀਸਨ ਦਾ ਕੰਮ ਕਰੇਗਾ। ਜੇ ਤੁਸੀਂ ਉਸ ਤੋਂ ਘੱਟ ਖਾਂਦੇ ਹੋ ਤਾਂ ਉਹ ਇੱਕ ਭੋਜਨ ਦਾ ਕੰਮ ਕਰੇਗਾ।
ਹੂੰ
ਇੱਥੇ ਤੁਹਾਨੂੰ ਇਸ ਗੱਲ ਦੀ ਗੌਰ ਕਰਨੀ ਪਏਗੀ। ਤੀਸਰਾ ਹੈ ਕਿ ਤੁਹਾਨੂੰ ਆਪਣੀ ਬਾਡੀ ਦੀ ਜ਼ੀਰੋ ਵੋਲਟ ਬਣਾ ਕੇ ਰੱਖਣੀ ਹੋਣੀ ਜੀ। ਅੱਜ ਕੱਲ੍ਹ ਦੇਖਿਆ ਬਹੁਤ ਲੋਕ ਮਹਿਸੂਸ ਕਰਦੇ ਨੇ, ਉਹ ਕਿਸੇ ਨੂੰ ਟੱਚ ਕਰਦੇ ਨੇ ਤਾਂ ਉਹਨਾਂ ਨੂੰ ਕਰੰਟ ਲੱਗਣ ਦੀ ਅਹ, ਇੱਕ ਅਹ, ਮਹਿਸੂਸ ਹੁੰਦਾ, ਫੀਲਿੰਗ ਆਉਂਦੀ ਹੈ। ਉਹ ਕਿਉਂ ਹੁੰਦਾ ਹੈ? ਕਿ ਸਾਡੀ ਬਾਡੀ ਦੇ ਵਿੱਚ ਜ਼ੀਰੋ ਵੋਲਟੇਜ ਨਹੀਂ ਹੈ। ਅਗਰ ਅਸੀਂ ਮੀਟਰ ਨਾਲ ਚੈੱਕ ਕਰੀਏ ਤਾਂ ਸਾਡਾ ਕਰੰਟ ਜਿਹੜਾ ਦੋ ਪੁਆਇੰਟ ਚਾਰ ਪੰਜ ਸਾਡੀ ਬਾਡੀ ਵਿੱਚ ਇੰਨੀ ਵੋਲਟੇਜ ਹੈ।
ਜੀ
ਤਾਂ ਸਾਨੂੰ ਘੱਟੋ ਘੱਟ ਅਹ, ਦਸ ਸਕਿੰਟ ਵਾਸਤੇ ਨੰਗੇ ਪੈਰ ਜ਼ਮੀਨ ਤੇ ਪੈਰ ਟਿਕਾਉਣੇ ਚਾਹੀਦੇ ਨੇ ਤਾਂ ਕਿ ਅਹ, ਸਾਡੀ ਜਿਹੜੀ ਬਾਡੀ ਦੀ ਵੋਲਟੇਜ ਆ ਉਹ ਜ਼ੀਰੋ ਹੋ ਜਾਏ। ਅਗਰ ਤੁਸੀਂ ਲਗਾਤਾਰ ਆਪਣੇ ਪੈਰ ਜ਼ਮੀਨ ਤੇ ਰੱਖਦੇ ਹੋ ਤਾਂ ਤੁਹਾਡੀ ਸਟ੍ਰੈਸ ਲੈਵਲ ਘਟੇਗੀ, ਤੁਹਾਨੂੰ ਨੀਂਦ ਵਧੀਆ ਆਏਗੀ, ਤੁਹਾਡਾ ਮੂਡ ਵਧੀਆ ਬਣੇਗਾ। ਅਹ, ਇੱਥੋਂ ਤੱਕ ਕਿ ਅਗਰ ਤੁਸੀਂ ਰੈਗੂਲਰ ਪ੍ਰੋਸੈਸ ਕਰਦੇ ਹੋ ਤਾਂ ਤੁਸੀਂ ਆਪਣੀ ਬਲੱਡ ਸ਼ੂਗਰ ਦੀ ਜਾਂ ਬਲੱਡ ਪ੍ਰੈਸ਼ਰ ਦਵਾਈਆਂ ਖਾਣ ਚ- ਖਾਂਦੇ ਹੋ ਜਿਹੜੀਆਂ, ਉਹ ਛੱਡਣ ਲਈ ਮਜਬੂਰ ਹੋ ਜਾਓਗੇ, ਕਿਉਂਕਿ ਉਹਨੇ ਤੁਹਾਨੂੰ ਕੁਦਰਤੀ ਤੌਰ ਤੇ ਠੀਕ ਕਰ ਦੇਣਾ।
ਜੀ ਅਹ ਡਾਕਟਰ ਸਾਹਿਬ, ਜਿਸ ਤਰ੍ਹਾਂ ਕੈਂਸਰ ਵਰਗੀਆਂ ਬਿਮਾਰੀਆਂ ਵੀ ਇਸ ਤਰੀਕੇ ਨਾਲ ਜਿਹੜਾ ਕਿ ਇਲਾਜ ਕੁਦਰਤੀ ਜਿਹੜਾ ਸਰੋਤ ਨੇ, ਇਲਾਜ ਉਹਨਾਂ ਦੁਆਰਾ ਸੰਭਵ ਹੈ?
ਐਕਚੁਅਲੀ ਕੈਂਸਰ ਇੱਕ ਬਿਮਾਰੀ ਨਹੀਂ ਹੈ, ਇਹ ਬਿਜ਼ਨਸ ਹੈ।
ਜੀ
ਇਹ ਡੈਫੀਸ਼ੀਐਂਸੀ ਹੈ ਸਾਡੀ ਬਾਡੀ ਦੇ ਵਿੱਚ।
ਹੂੰ
ਜਿੱਥੇ ਆਕਸੀਜਨ ਹੈ ਉੱਥੇ ਕੈਂਸਰ ਨਹੀਂ ਟਿਕਦੀ।
ਜੀ
ਤਾਂ ਸਾਨੂੰ ਆਪਣੀ ਬਾਡੀ ਨੂੰ ਅਲਕਲਾਈਨ ਬਣਾ ਕੇ ਰੱਖਣਾ ਚਾਹੀਦਾ ਹੈ। ਸਾਨੂੰ ਅਲਕਲਾਈਨ ਭੋਜਨ ਖਾਣੇ ਚਾਹੀਦੇ ਨੇ। ਸਾਡੀ ਬਾਡੀ ਬਾਈ ਡਿਜ਼ਾਈਨ ਅਲਕਲਾਈਨ ਹੈ, ਬਾਈ ਫੰਕਸ਼ਨ ਐਸਿਡਿਕ ਹੈ। ਅਸੀਂ ਜੋ ਵੀ ਖਾਂਦੇ ਹਾਂ ਉਹ ਅੰਦਰ ਜਾ ਕੇ ਐਸਿਡਿਕ ਬਣ ਜਾਂਦਾ ਹੈ।
ਹੂੰ
ਹਰ ਇੱਕ ਦੀ ਬਾਡੀ ਦੇ ਵਿੱਚ ਕੈਂਸਰ ਸੈੱਲ ਹੁੰਦੇ ਨੇ, ਪਰ ਉਹ ਡਿਟੈਕਟੇਬਲ ਮੋਡ ਤੋਂ ਨੀਚੇ ਹੁੰਦੇ ਨੇ। ਜਦੋਂ ਸਾਡੇ ਅੰਦਰ ਫ੍ਰੀ ਰੈਡੀਕਲ ਪੈਦਾ ਹੁੰਦੇ ਨੇ ਤਾਂ ਉਹਦੇ ਨਾਲ ਇਹ ਜਿਹੜੇ ਕੈਂਸਰ ਸੈੱਲ ਨੇ ਉਹ ਮਲਟੀਪਲਾਈ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਅਹ, ਦੁੱਧ ਪੀਣ ਦੇ ਨਾਲ ਤੇ ਮੀਟ ਖਾਣ ਦੇ ਨਾਲ, ਚਿੱਟੀ ਚੀਨੀ ਖਾਣ ਦੇ ਨਾਲ ਮਿਊਕਸ ਬਣਦਾ ਹੈ ਔਰ ਜਿਹੜੇ ਕੈਂਸਰ ਸੈੱਲ ਨੇ ਉਹਦੇ ਤੇ ਮਲਟੀਪਲਾਈ ਹੁੰਦੇ ਨੇ। ਤਾਂ ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ।
ਅਹ ਜਿਸ ਤਰੀਕੇ ਨਾਲ ਜਿਹੜਾ ਕਿ ਤੁਸੀਂ ਅਹ, ਦੱਸੇ ਦੱਸ ਰਹੇ ਹੋ ਕਿ ਮਤਲਬ ਇਲਾਜ ਜਿਹੜਾ ਕੁਦਰਤੀ ਹੈ ਔਰ ਕੁਦਰਤੀ ਤਰੀਕੇ ਨਾਲ ਜਿਹੜਾ ਇਲਾਜ ਕੀਤਾ ਜਾਂਦਾ ਹੈ, ਐਕਸਰਸਾਈਜ਼ ਵਗੈਰਾ ਵੀ ਜ਼ਰੂਰੀ ਹੈ?
ਇਹਦੇ ਲਈ ਬਿਲਕੁਲ ਜੀ, ਕਿ ਤੁਹਾਨੂੰ ਫਿਜ਼ੀਕਲ ਐਕਸਰਸਾਈਜ਼ ਵੀ ਜ਼ਰੂਰੀ ਹੈ। W H O ਦੇ ਮੁਤਾਬਕ ਤੰਦਰੁਸਤੀ ਦੀ ਉਹਨਾਂ ਨੇ ਪਰਿਭਾਸ਼ਾ ਦਿੱਤੀ ਹੈ ਕਿ ਇਹ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਸਰੀਰ ਦੇ ਵਿੱਚ ਕੋਈ ਬਿਮਾਰੀ ਹੈ ਹੈ ਤਾਂ ਤੁਸੀਂ ਬਿਮਾਰ ਹੋ। ਉਹਨਾਂ ਨੇ ਵੈਲਨੈਸ ਦੀ, ਤੰਦਰੁਸਤੀ ਦੀ ਪਰਿਭਾਸ਼ਾ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਪਹਿਲਾ ਹੈ ਸੋਸ਼ਲ ਵੈਲਨੈਸ। ਅਗਰ ਤੁਸੀਂ ਸਮਾਜਿਕ ਰੂਪ 'ਚ ਲੋਕਾਂ ਨਾਲ ਨਹੀਂ ਜੁੜੇ ਹੋਏ ਤਾਂ ਇਹਦਾ ਮਤਲਬ ਸੋਸ਼ਲੀ ਤੁਸੀਂ ਬਿਮਾਰ ਹੋ। ਦੂਜਾ ਹੈ ਐਨਵਾਇਰਮੈਂਟਲ ਵੈਲਨੈਸ। ਤੁਹਾਡਾ ਵਾਤਾਵਰਨ ਸਾਫ਼ ਸੁਥਰਾ, ਸ਼ੁੱਧ ਹੋਣਾ ਚਾਹੀਦਾ ਹੈ। ਜੇ ਉਹ ਗੰਦਲਾ ਹੈ ਤਾਂ ਤੁਸੀਂ ਐਨਵਾਇਰਮੈਂਟਲੀ ਸਿਕ ਹੋ, ਵੈਲ ਨਹੀਂ ਹੈ। ਫਿਜ਼ੀਕਲ ਵੈਲਨੈਸ, ਤੁਹਾਨੂੰ ਕਿਸੇ ਤੇ ਡਿਪੈਂਡ ਨਹੀਂ ਹੋਣਾ ਚਾਹੀਦਾ ਆਪਣੀ ਅਹ, ਕਿਰਿਆ ਕਰਨ ਵਾਸਤੇ। ਤੁਸੀਂ ਆਪਣਾ ਆਪਣੀ ਕਿਰਿਆ ਖੁਦ ਸੋਚਦੇ ਹੋ ਤਾਂ ਫਿਜ਼ੀਕਲੀ you are fit, ਆਪਣੀ ਐਕਸਰਸਾਈਜ਼ ਆਪ ਕਰਦੇ ਹੋ, ਫਿਜ਼ੀਕਲੀ ਤੁਸੀਂ ਫਿਟ ਹੋ। ਫਾਈਨੈਂਸ਼ੀਅਲ ਵੈਲਨੈਸ, ਤੁਹਾਡੇ ਮਤਲਬ ਕਿ ਜੋ ਅਹ, ਕਿਸੇ ਦੇ ਅੱਗੇ ਤੁਹਾਨੂੰ ਹੱਥ ਨਾ ਅੱਡਣਾ ਪਵੇ।
ਹੂੰ
ਤੁਹਾਡੇ ਕੋਲ ਇੰਨੇ ਕਿ ਤੁਸੀਂ ਮਤਲਬ ਕਿ ਅਹ, ਕਾਬਲ ਹੋ ਕਿ ਤੁਸੀਂ ਫਾਈਨੈਂਸ਼ੀਅਲੀ ਵੈਲ ਆਫ ਹੋ, ਤਾਂ ਤੁਸੀਂ ਫਾਈਨੈਂਸ਼ੀਅਲੀ ਸਿੱਕ ਨਹੀਂ ਹੋ।
ਜੀ। ਜੀ।
ਸਿਮਿਲਰਲੀ ਜਦੋਂ ਇਹ ਸਾਰੀਆਂ ਗੱਲਾਂ ਹੋ ਜਾਂਦੀਆਂ, ਉਸ ਤੋਂ ਬਾਅਦ ਆਉਂਦਾ ਹੈ ਸਪਿਰਚੁਅਲ ਵੈਲਨੈਸ। ਮਤਲਬ ਕਿ ਤੁਹਾਡੇ ਕੋਲ ਸਭ ਕੁਝ ਹੈ, ਪਰ ਤੁਸੀਂ ਅਗਰ ਪ੍ਰਮਾਤਮਾ ਨਾਲ ਨਹੀਂ ਜੁੜੇ ਹੋਏ ਤਾਂ ਸਪਿਰਚੁਅਲ ਤੁਸੀਂ ਸਿੱਕ ਹੋ।
ਜੀ।
ਤਾਂ ਇਹ ਸਾਰੀਆਂ ਜਿਹੜੀਆਂ ਪਰਿਭਾਸ਼ਾਵਾਂ ਨੇ, ਇਹ ਅਸੀਂ ਇੱਕ ਤੰਦਰੁਸਤ ਬੰਦੇ ਦੀ ਪਰਿਭਾਸ਼ਾ ਦਿੰਦੀਆਂ।
ਅਹ ਜ਼ਿਆਦਾਤਰ ਲੋਕ ਜਿਹੜੇ ਕਿ ਹੁਣ ਸਰਵਾਈਕਲ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ ਅੱਜ ਕੱਲ੍ਹ, ਸਮੇਂ ਨੂੰ ਲੈ ਕੇ ਕੀ ਕਾਰਨ ਮੰਨਦੇ ਹੋ ਕਿ ਜਿਹੜਾ ਸਰਵਾਈਕਲ ਹੈ ਜਾਂ ਕਿਸ ਤਰੀਕੇ ਨਾਲ ਜਿਹੜਾ ਬਣਦਾ ਹੈ?
W H O ਨੇ ਇਹ ਕਲੇਮ ਕੀਤਾ ਹੈ ਕਿ ਰੀੜ੍ਹ ਦੀ ਹੱਡੀ ਦੇ ਨਾਲ ਸੰਬੰਧਿਤ ਅੱਸੀ ਪਰਸੈਂਟ ਲੋਕ ਇਸ ਬਿਮਾਰੀ ਤੋਂ ਪੀੜਤ ਨੇ। ਉਹ 'ਚ ਸਰਵਾਈਕਲ ਹੋ ਸਕਦੀ ਹੈ, ਲੋਅਰ ਬੈਕ ਪੇਨ ਹੋ ਸਕਦੀ ਹੈ। ਇਹ ਕਲੀਨਿਕਲ ਕੰਪਲੈਕਸ ਬਣ ਗਿਆ ਵਰਲਡ ਵਾਈਡ।
ਜੀ।
ਕਾਰਨ ਕੀ ਹੈ? ਸਾਡੀ ਜੀਵਨ ਸ਼ੈਲੀ, ਸਾਡਾ ਲਾਈਫ ਸਟਾਈਲ।
ਜੀ।
ਸਰਵਾਈਕਲ ਕੋਈ ਬਿਮਾਰੀ ਨਹੀਂ ਹੈ, ਪਰ ਜਦੋਂ ਇਹ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ ਤੇ ਬਿਮਾਰੀ ਬਣ ਜਾਂਦੀ ਹੈ।
ਜੀ।
ਜਦੋਂ ਸਾਡੀ ਉਮਰ ਹੁੰਦੀ ਹੈ, ਅਹ, ਅਸੀਂ ਓਲਡ ਏਜ ਹੁੰਦੇ ਹਾਂ, ਸਾਡੀਆਂ ਕਿ ਜਿਹੜੀਆਂ ਹੱਡੀਆਂ ਨੇ ਅਹ, ਜਾਂ ਸਾਡੀਆਂ ਨਰਵਸ ਨੇ, ਉਹ ਸ਼ਰਿੰਕ ਕਰਦੀਆਂ ਨੇ।
ਜੀ।
ਔਰ ਦੂਜਾ, ਜਦੋਂ ਅਸੀਂ ਗਰਦਨ ਝੁਕਾ ਕੇ ਜ਼ਿਆਦਾ ਦੇਰ ਬੈਠਦੇ ਹਾਂ, ਅਗਰ ਤੁਸੀਂ ਮਤਲਬ ਗਰਦਨ ਝੁਕਾ ਕੇ ਬੈਠਦੇ ਹੋ ਤਾਂ ਸਮਝੋ ਸਤਾਈ ਪਾਉਂਡ ਮਤਲਬ ਤੁਸੀਂ ਆਪਣੀ ਗਰਦਨ ਉੱਤੇ ਵਜਨ ਪਾ ਰਹੇ ਹੋ। ਇੰਨਾ ਵਜਨ ਜਦੋਂ ਪੈਣਾ ਹੈ, ਤਾਂ ਉਹਨੇ ਪੂਰੀ ਆਪਣੀ ਨਸਾਂ ਨੂੰ ਡੀਜਨਰੇਟ ਕਰਨਾ ਹੈ, ਉਹਨੇ ਆਪਣੇ ਪੂਰੇ ਸਿਸਟਮ ਨੂੰ ਡੀਜਨਰੇਟ ਕਰਨਾ ਹੈ।
ਜੀ।
ਤੇ ਇਸ ਕਰਕੇ ਜਦੋਂ ਵੀ ਤੁਸੀਂ ਕੋਈ ਲੈਪਟਾਪ ਤੇ ਜਾਂ ਤੁਸੀਂ ਕਿਤੇ ਆਪਣੇ ਸਿਸਟਮ ਤੇ ਕੰਮ ਕਰਦੇ ਹੋ, ਹਰ ਵੀਹ ਪੱਚੀ ਮਿੰਟ ਬਾਅਦ ਤੁਸੀਂ ਆਪਣੀ ਗਰਦਨ ਨੂੰ ਇੱਦਾਂ ਹਿਲਾਓ, ਉੱਪਰ ਥੱਲੇ ਕਰੋ ਤਾਂ ਕਿ ਅਹ, ਤੁਹਾਡੀ ਗਰਦਨ ਨੂੰ ਰਿਲੈਕਸ ਮਿਲੇ। ਲਗਾਤਾਰ ਸਕਰੀਨ ਤੇ ਤੁਸੀਂ ਫੋਕਸ ਨਾ ਕਰੋ।
ਜੀ।
ਔਰ ਤੁਹਾਡਾ ਉੱਠਣ ਬੈਠਣ ਦਾ ਤਰੀਕਾ, ਐਦਾਂ ਬੈਠੋ ਜਿੱਦਾਂ ਤੁਸੀਂ ਉੱਠਣ ਲਈ ਤਿਆਰ ਹੋ।
ਹੂੰ।
ਤੇ ਅਹ, ਇਸ ਤੋਂ ਇਲਾਵਾ ਕੀ ਹੈ ਕਿ ਵੀ ਅਗਰ ਤੁਸੀਂ ਆਪਣੀ ਅਹ, ਸਿਰਹਾਣਾ ਵੱਡਾ ਲੈਂਦੇ ਹੋ ਜਾਂ ਤੁਸੀਂ ਮਤਲਬ ਕਿ ਆਪਣੇ ਲੇਟਣ ਦਾ ਤੁਹਾਡਾ ਸਟਾਈਲ ਵਧੀਆ ਨਹੀਂ ਹੈ, ਤਾਂ ਉਹਦੇ ਨਾਲ ਵੀ ਤੁਹਾਨੂੰ ਸਰਵਾਈਕਲ ਦੀ ਪ੍ਰੋਬਲਮ ਹੋ ਸਕਦੀ ਹੈ। ਪਰ ਖੁਸ਼ੀ ਦੀ ਗੱਲ ਇਹ ਹੈ ਕਿ ਬਿਨਾਂ ਦਵਾਈ ਤੋਂ, ਬਿਨਾਂ ਕਿਸੇ ਚੀਰ ਫਾੜ ਤੋਂ ਸਾਡੇ ਕਲੀਨਿਕ ਤੇ ਸਰਵਾਈਕਲ ਦਾ, ਲੋਅਰ ਬੈਕ ਦਾ ਸਫਲ ਇਲਾਜ ਹੈ।
ਜੀ। ਅਹ ਡਾਕਟਰ ਸਾਹਿਬ, ਜਿਸ ਤਰ੍ਹਾਂ ਚੁੰਬਕੀ ਦੁਆਰਾ ਤੁਸੀਂ ਜਿਹੜਾ ਇੱਕ ਚੈੱਕ ਕਰਦੇ ਹੋ, ਕਿਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਪਤਾ ਲੱਗਦਾ ਵੀ ਕਿਹੜੀ ਕਿਹੜੀ ਬਿਮਾਰੀ ਕਿ ਪੇਸ਼ੈਂਟ ਨੂੰ ਹੁੰਦੀ ਹੈ?
ਆਪਣੇ ਕੋਲੇ ਦੋ ਸਿਸਟਮ ਨੇ ਜੀ।
ਜੀ।
ਇੱਕ ਹੈ ਐਕਿਊ ਲਾਈਫ।
ਜੀ।
ਸਾਡੇ ਸਾਰੇ ਬਾਡੀ ਦੇ ਪਾਰਟ ਸਾਡੇ ਖੱਬੇ ਹੱਥ ਤੇ ਉਹਨਾਂ ਨੇ ਦਰਸਾਏ ਹੋਏ ਨੇ।
ਜੀ।
ਜਦੋਂ ਅਸੀਂ ਉਹ ਐਕੂਲਾਈਫ ਨਾਲ ਚੈੱਕ ਕਰਦੇ ਹਾਂ, ਜਿੱਥੇ ਤੁਹਾਨੂੰ ਪ੍ਰੋਬਲਮ ਹੋਏਗੀ, ਉੱਥੇ ਤੁਹਾਨੂੰ ਸੈਂਸੇਸ਼ਨ ਫੀਲ ਹੋਏਗੀ।
ਜੀ।
ਅਗਰ ਮਾਈਲਡ ਪ੍ਰੋਬਲਮ ਹੈ ਤਾਂ ਮਾਈਲਡ ਹੋਏਗੀ, ਅਗਰ ਮੋਡਰੇਟ ਤਾਂ ਮੋਡਰੇਟ, ਅਗਰ ਸੀਵੀਅਰ ਤਾਂ ਸੀਵੀਅਰ ਹੋਏਗੀ।
ਹੂੰ ਜੀ।
ਅਗਰ ਤੁਹਾਨੂੰ ਪ੍ਰੋਬਲਮ ਨਹੀਂ, ਉੱਥੇ ਕੋਈ ਸੈਂਸੇਸ਼ਨ ਨਹੀਂ ਹੋਏਗੀ।
ਹੂੰ
ਇਸ ਮਸ਼ੀਨ ਦੇ ਦੋ ਮੋਡ ਨੇ। ਪਹਿਲਾ ਹੈ ਡਿਟੈਕਟੇਬਲ ਮੋਡ, ਉਹਦੇ ਨਾਲ ਅਸੀਂ ਬਿਮਾਰੀ ਡਿਟੈਕਟ ਕਰਦੇ ਹਾਂ। ਦੂਸਰਾ ਹੈ ਰਿਲੀਫ, ਉਹਦੇ ਨਾਲ ਅਸੀਂ ਟਰੀਟ ਕਰਦੇ ਹਾਂ।
ਜੀ।
ਦੂਸਰਾ ਆਪਣੇ ਕੋਲ ਸਿਸਟਮ ਹੈ ਕੁਆਂਟਮ ਰੈਸੋਨੈਂਸ ਮੈਗਨੈਟਿਕ ਐਨਾਲਾਈਜ਼ਰ। ਉਹਦੇ ਨਾਲ ਬਿਨਾਂ ਕੋਈ ਬਲੱਡ, ਬਿਨਾਂ ਕੋਈ ਯੂਰਿਨ ਸੈਂਪਲ ਲਿੱਤਿਆਂ, ਤੁਸੀਂ ਸਿਰਫ ਸੈਂਸਰ ਆਪਣੇ ਹੱਥ ਵਿੱਚ ਫੜਨਾ ਤਾਂ ਤੁਹਾਡੇ ਚੁਤਾਲੀ ਹੈਲਥ ਪੈਰਾਮੀਟਰ ਡਾਇਗਨੋਜ਼ ਹੋ ਜਾਂਦੇ ਨੇ।
ਜੀ।
ਉਹਦੇ ਜੋ ਪੈਰਾਮੀਟਰ ਦੀ ਰਿਪੋਰਟ ਆਉਂਦੀ ਹੈ, ਉਹਦੇ ਆਧਾਰ ਤੇ ਤੁਹਾਨੂੰ ਐਕਸਪਰਟ ਐਡਵਾਈਸ ਦਿੱਤੀ ਜਾਂਦੀ ਹੈ ਕਿ ਤੁਸੀਂ ਆਪਣੀ ਜੀਵਨ ਸ਼ੈਲੀ ਨੂੰ ਕਿੱਦਾਂ ਉਹ 'ਚ ਬਦਲਾਅ ਲੈ ਕੇ ਆਉਣਾ ਹੈ, ਆਪਣੀ ਲਾਈਫ ਨੂੰ ਹੋਰ ਬਿਹਤਰ ਬਣਾਉਣ ਵਾਸਤੇ, ਤਾਂ ਕਿ ਤੁਹਾਡਾ ਆਉਣ ਵਾਲਾ ਸਮਾਂ ਹੋਰ ਵਧੀਆ ਔਰ ਗ੍ਰੇਸਫੁਲ ਹੋਵੇ।
ਜੀ। ਅਹ ਡਾਕਟਰ ਸਾਹਿਬ, ਕੀ ਮੈਸੇਜ ਦੇਣਾ ਚਾਹੋਗੇ ਇਸ ਪ੍ਰਤੀ? ਕਿਉਂਕਿ ਅੱਜ ਕੱਲ੍ਹ ਲੋਕ ਕਾਫੀ ਲੋਕ ਬਿਮਾਰੀ ਨਾਲ ਜੂਝ ਰਹੇ ਨੇ, ਕਾਫੀ ਲੋਕਾਂ ਦੇ ਵਿੱਚ ਅਵੇਅਰਨੈਸ ਨਹੀਂ ਹੈ ਅੱਜ ਦੇ ਸਮੇਂ ਨੂੰ ਵੀ ਲੈ ਕੇ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਪਿਆਰੇ ਦਰਸ਼ਕੋ, ਗੁਰਬਾਣੀ ਦਾ ਫਰਮਾਨ ਹੈ, ਜੋ ਜੋ ਦਿਸੇ ਸੋ ਸੇ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ।
ਜੀ।
ਤੁਸੀਂ ਤੰਦਰੁਸਤ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ, ਉਹਦੇ ਲਈ ਸਭ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਤੁਸੀਂ ਆਪਣੇ ਆਪ ਨੂੰ ਪਿਆਰ ਕਰਨਾ ਸ਼ੁਰੂ ਕਰੋ। ਜ਼ਿਆਦਾਤਰ ਲੋਕ ਹਰ ਇੱਕ ਚੀਜ਼ ਨੂੰ ਪਿਆਰ ਕਰਦੇ ਨੇ, ਸਿਰਫ ਆਪਣੇ ਆਪ ਨੂੰ ਛੱਡ ਕੇ। ਜਦ ਤੁਸੀਂ ਆਪਣੇ ਆਪ ਨੂੰ ਪਿਆਰ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਪਰਮਾਤਮਾ ਕੋਲੋਂ ਤੁਹਾਨੂੰ ਇੱਕ ਇੰਟਿਊਸ਼ਨ ਆਏਗੀ ਕਿ ਤੁਸੀਂ ਕੀ ਤੁਹਾਡੇ ਵਾਸਤੇ ਠੀਕ ਹੈ, ਕੀ ਨਹੀਂ ਠੀਕ ਹੈ, ਔਰ ਤੁਸੀਂ ਆਪਣੀ ਜੀਵਨ ਸ਼ੈਲੀ ਉਸ ਹਿਸਾਬ ਨਾਲ ਅਪਣਾਓਗੇ।
ਜੀ ਜੀ।
ਧੰਨਵਾਦ ਜੀ।
ਡਾਕਟਰ ਸਾਹਿਬ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਅਹ, ਇਹ ਸਨ ਡਾਕਟਰ ਸਾਹਿਬ ਡਾਕਟਰ ਕਮਲਜੀਤ ਸਿੰਘ ਜੀ, ਜੋ ਕਿ ਐਮਡੀ ਔਰ ਏਐਮਪੀਐਚਡੀ, ਜਿਹੜੇ ਕਿ ਅਹ, ਬੈਂਕਾਕ ਦੀ ਧਰਤੀ ਤੋਂ ਆਪਣੀ ਇਹ ਵਿੱਦਿਆ ਹਾਸਲ ਕਰਕੇ ਜੋ ਕਿ ਇਸ ਖੰਨੇ ਦੇ ਵਿੱਚ ਜਿਹੜੇ ਸੀ ਪਹੁੰਚੇ ਆ। ਡਾਕਟਰ ਸਾਹਿਬ, ਪਹਿਲਾਂ ਐਡਰੈਸ ਵੀ ਆਪਣਾ ਜ਼ਰੂਰ ਦਰਸ਼ਕਾਂ ਦਿਓ।
ਇਹ ਆਪਣਾ ਕਲੀਨਿਕ ਜੋ ਖੰਨੇ ਹੈ, ਉਹ ਹੈ ਮਲੇਰਕੋਟਲਾ ਰੋਡ ਤੋਂ ਆਉਣਾ ਤੁਸੀਂ, ਛੋਟਾ ਖੰਨਾ ਰੋਡ ਤੇ, ਖੰਨਾ ਖੁਰਦ ਰੋਡ ਤੇ ਨਵਕਿਰਨ ਮੈਗਨੈਟਿਕ ਕਲੀਨਿਕ ਹੈ ਆਪਣੀ।
ਜੀ।
ਔਰ ਤੁਸੀਂ ਫੋਨ ਨੰਬਰ ਵੀ ਨੋਟ ਕਰ ਸਕਦੇ ਹੋ, ਅੱਠ ਅੱਠ ਤਿੰਨ ਸੱਤ ਪੰਜ ਪੰਜ ਅੱਠ ਜ਼ੀਰੋ ਸੱਤ ਛੇ। ਦੂਜਾ ਨੰਬਰ ਹੈ ਨੌਂ ਅੱਠ ਜ਼ੀਰੋ ਤਿੰਨ ਜ਼ੀਰੋ ਚਾਰ ਚਾਰ ਜ਼ੀਰੋ ਪੰਜ ਛੇ।
ਜੀ।
ਅਹ ਸਾਰਿਆਂ ਨੂੰ ਬੇਨਤੀ ਹੈ ਕਿ ਆਉਣ ਤੋਂ ਦੋ ਦਿਨ ਪਹਿਲਾਂ ਤੁਸੀਂ ਅਪਾਇੰਟਮੈਂਟ ਲੈ ਲੈਣੀ ਹੈ ਤਾਂ ਕਿ ਤੁਹਾਨੂੰ ਕਿਸੇ ਅਸੁਵਿਧਾ ਦਾ ਸਾਹਮਣਾ ਨਾ ਕਰਨਾ ਪਵੇ।
ਜੀ, thank you, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ।
ਧੰਨਵਾਦ।
ਸੋ ਅਹ, ਇਹ ਸਨ ਡਾਕਟਰ ਕਮਲਜੀਤ ਸਿੰਘ ਜੀ, ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ। ਸੋ ਮੈਂ ਫਿਰ ਇਹਨਾਂ ਤੋਂ ਦੁਬਾਰਾ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਹੋਰ ਡਿਸਕਸ ਕਰਾਂਗੇ ਕਿਸ ਤਰ੍ਹਾਂ ਅਹ, ਲੋਕ ਜਿਹੜੇ ਕਿ ਕਾਫੀ ਤੁਸੀਂ ਅਹ, ਲੋਕ ਜਿਹੜੇ ਕਿ ਸਰਵਾਈਕਲ ਦੀ ਪ੍ਰੋਬਲਮ ਜਾਂ ਧਰਨ ਦੀ ਪ੍ਰੋਬਲਮ ਲੈ ਕੇ ਜਾਂ ਕਿ ਹੋਰ ਵੀ ਜਿਹੜੀਆਂ ਬਿਮਾਰੀਆਂ ਨਾਲ ਜੂਝਦੇ ਨੇ। ਸੋ ਇੱਕ ਐਜ ਏ ਮੈਗਨੈਟਿਕ ਕਲੀਨਿਕ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਮੈਗਨੈਟਿਕ ਦੁਆਰਾ ਜਿਹੜੇ ਕਿ ਚੁੰਬਕੀ ਖੇਤਰ ਦੁਆਰਾ ਜਿਹੜਾ ਕਿ ਇਲਾਜ ਕੀਤਾ ਜਾਂਦਾ ਹੈ, ਥੈਰੇਪੀ ਦੁਆਰਾ ਜਿਹੜਾ ਇਲਾਜ ਕੀਤਾ ਜਾਂਦਾ ਹੈ ਔਰ ਅ, ਕੁਦਰਤੀ ਸਰੋਤਾਂ ਨਾਲ ਜੋੜਿਆ ਜਾਂਦਾ ਹੈ। ਹੋਰ ਵੀ ਇਸ ਦੀ ਜਾਣਕਾਰੀ ਸਾਂਝੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਫਿਰ ਡਾਕਟਰ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਕੈਮਰਾਮੈਨ ਪਰਸਨ ਦੇ ਨਾਲ।
ਸਰ, ਮੇਰਾ ਨਾਮ ਮਨਪ੍ਰੀਤ ਕੌਰ ਹੈ।
ਜੀ ਮੈਮ, ਕੀ ਕਹਿਣਾ ਚਾਹੁੰਦੇ, ਕੋਰਸ ਕਰ ਕਰਦੇ ਹੋ?
ਹਾਂਜੀ ਸਰ, ਮੈਂ ਇੱਥੇ ਛੇ ਮਹੀਨੇ ਦਾ ਕੋਰਸ ਕਰ ਰਹੀ ਹਾਂ ਅਤੇ ਤਿੰਨ ਮਹੀਨੇ ਕੋਰਸ ਸਰ ਸਿਖਾਉਣਗੇ, ਤਿੰਨ ਮਹੀਨੇ ਦੀ ਇੰਟਰਨਸ਼ਿਪ ਆ ਸਾਡੀ। ਉਸ ਤੋਂ ਬਾਅਦ ਅਸੀਂ ਸਾਨੂੰ ਸਰ ਹੈਲਪ ਕਰਨਗੇ ਇੱਕ ਕਲੀਨਿਕ ਖੋਲ੍ਹਣ ਦੇ ਵਿੱਚ। ਹਾਂਜੀ, ਸਾਨੂੰ ਫਰੈਂਚਾਈਜ਼ ਦੇਣਗੇ।
ਕਿਸ ਤਰ੍ਹਾਂ ਪਤਾ ਲੱਗਿਆ ਮੈਮ ਐਡਰੈਸ ਦਾ ਤੇ ਸਰ ਦੇ ਬਾਰੇ?
ਸਰ, ਅਸੀਂ ਸਰ ਨੂੰ ਬਹੁਤ ਲੰਬੇ ਸਮੇਂ ਤੋਂ ਜਾਣਦੇ ਹਾਂ। ਹਾਂਜੀ ਸਰ, ਅਤੇ ਸਾਨੂੰ ਸਰ ਅਸੀਂ ਸਰ ਕੋਲ ਆਏ ਸੀਗੇ, ਇਹਨਾਂ ਨੇ ਸਾਨੂੰ ਗਾਈਡ ਕਰਿਆ ਸੀਗਾ। ਹਾਂਜੀ ਸਰ।
ਸਰ ਸਰ ਮੇਰਾ ਨਾਮ ਜੋਤਪ੍ਰੀਤ ਹੈ ਅਤੇ ਮੈਂ ਇੱਥੋਂ ਕੋਰਸ ਕਰ ਰਹੀ ਹਾਂ।
ਜੀ। ਜੀ।
ਤਿੰਨ ਮਹੀਨੇ ਦੀ ਟ੍ਰੇਨਿੰਗ ਹੈ ਅਤੇ ਉਸ ਤੋਂ ਬਾਅਦ ਇੰਟਰਨਸ਼ਿਪ।
ਜੀ।
ਹਾਂਜੀ।
ਅਹ ਕਿੰਨਾ ਸਮਾਂ ਹੋ ਗਿਆ ਮੈਮ ਲੱਗੇ ਨੂੰ?
ਮੈਨੂੰ ਸਰ ਹੋ ਗਏ ਥ੍ਰੀ ਮੰਥ।
ਛੇ ਮੰਥ ਹੋ ਗਏ।
ਹਾਂਜੀ।
ਤੇ ਸਰ ਕਿਸ ਤਰ੍ਹਾਂ ਦਾ ਇੱਥੇ ਕਰ ਰਹੇ ਨੇ ਟ੍ਰੀਟਮੈਂਟ ਔਰ
ਸਰ, ਬਹੁਤ ਵਧੀਆ, ਸਿਖਾ ਵੀ ਵਧੀਆ ਰਹੇ ਨੇ ਅਤੇ ਬਹੁਤ ਇੰਟਰਸਟ ਨਾਲ ਸਿਖਾ ਰਹੇ ਨੇ। ਹਾਂਜੀ।
ਮੇਰਾ ਨਾਮ ਯਸ਼ਵਤ ਕੌਰ ਹੈ ਔਰ ਮੈਂ ਇੱਥੇ ਨਵਕਿਰਨ ਸੈਂਟਰ 'ਤੇ ਆਪਣਾ ਤਿੰਨ ਮਹੀਨੇ ਦਾ ਕੋਰਸ ਕਰ ਰਹੀ ਹਾਂ। ਤਿੰਨ ਮਹੀਨੇ ਦੀ ਇੰਟਰਨਸ਼ਿਪ ਹੈ ਐਕਿਊਪ੍ਰੈਸ਼ਰ ਦੀ ਔਰ ਆਪਣੇ ਇਸ ਤੋਂ ਬਾਅਦ ਸਾਨੂੰ ਅਸੀਂ ਫਰੈਂਚਾਈਜ਼ੀ ਖੋਲ੍ਹ ਸਕਦੇ ਹਾਂ ਨਵਕਿਰਨ ਸੈਂਟਰ ਦੀ ਕਿਤੇ ਵੀ ਅਗਰ ਅੱਛੀ ਲੋਕੇਸ਼ਨ 'ਤੇ, ਤਾਂ ਕਿ ਹੋਰ ਵੀ ਜਿਹੜੇ ਹੈਗੇ ਨੇ ਸਾਡੇ ਕੋਲ ਪੇਸ਼ੈਂਟ, ਮਤਲਬ ਜਿਨ੍ਹਾਂ ਨੂੰ ਅਗਰ ਕੋਈ ਹੋਰ ਵੀ ਪ੍ਰੋਬਲਮ ਹੈ, ਜਿੱਦਾਂ ਕਈਆਂ ਨੂੰ ਬਹੁਤ ਦੂਰੋਂ ਆਉਣਾ ਪੈਂਦਾ ਸਾਡੇ ਕੋਲ ਇੱਥੇ ਥੈਰੇਪੀ ਲੈਣ ਲਈ, ਉਹਨਾਂ ਨੂੰ ਥੋੜ੍ਹਾ ਜਿਹਾ ਆਸਾਨ ਹੋਵੇ ਥੈਰੇਪੀ ਲੈਣਾ।
ਜੀ।